ਹਾਂਜੀ, ਵਿੱਕੀ ਜੀ।
ਹਾਂਜੀ ਸਰ।
ਹਾਂਜੀ ਵਿੱਕੀ ਜੀ, ਪਹਿਲਾਂ ਇਹ ਦੱਸੋ ਵੀ ਤੁਸੀਂ ਹੈ ਕਿੱਥੋਂ?
ਪਟਿਆਲੇ ਤੋਂ ਹੀ ਜੀ।
ਪਟਿਆਲੇ ਤੋਂ। ਤੇ ਇਸ ਦਰਬਾਰ ਤੇ, ਸੋਨੂ ਬਾਬਾ ਜੀ ਦੇ ਦਰਬਾਰ ਤੇ ਕਿੰਨੇ ਚਿਰਾਂ ਤੋਂ ਜੁੜੇ ਹੋ?
ਹਾਂਜੀ। ਮੈਨੂੰ 3 ਸਾਲ ਹੋ ਗਏ ਜੀ। ਅੱਛਾ। ਜੁੜੇ ਤੋਂ। ਪਹਿਲਾਂ ਮੈਂ ਜਗ੍ਹਾ ਜਗ੍ਹਾ ਫਿਰਿਆ ਹੈ ਜੀ।
ਠੀਕ ਹੈ ਜੀ।
ਔਲਾਦ ਪਿੱਛੇ। ਔਲਾਦ ਦਾ ਦੁੱਖ ਬਹੁਤ ਜ਼ਿਆਦਾ ਹੁੰਦਾ ਹੈ।
ਠੀਕ ਹੈ।
ਇਹ ਜਿਨ੍ਹਾਂ ਦੇ ਨਹੀਂ ਹੈਗੇ ਉਹਨਾਂ ਨੂੰ ਪਤਾ ਹੋਏਗਾ। ਮੈਨੂੰ ਵੀ ਬਹੁਤ ਜ਼ਿਆਦਾ ਦੁੱਖ ਸੀ।
ਠੀਕ ਹੈ ਜੀ।
ਮੈਂ ਜਗ੍ਹਾ ਜਗ੍ਹਾ ਗਿਆ, ਕਹਿੰਦੇ ਨਾ ਸਵਾਹ ਦੀ ਚੁਟਕੀ ਤੋਂ ਆਰਾਮ ਆਉਣਾ।
ਬਿਲਕੁਲ, ਬਿਲਕੁਲ।
ਵੀ ਮੇਰਾ ਉਰੇ ਤੋਂ ਸਵਾਹ ਦੀ ਚੁਟਕੀ ਤੋਂ ਆਰਾਮ ਆ ਗਿਆ।
ਠੀਕ ਹੈ।
ਇਹ ਕਹਾਵਤਾਂ ਉਂਝੋਂ ਨਹੀਂ ਬਣੀਆਂ।
ਠੀਕ ਹੈ।
ਸੱਚੀਆਂ ਬਣੀਆਂ, ਸੱਚੋ ਦਿਲੋਂ ਕਹਿ ਰਿਹਾ ਮੈਂ।
ਠੀਕ ਹੈ ਜੀ।
ਸੱਚੀਆਂ ਜੋ ਕਹਿ ਰਿਹਾ।
ਠੀਕ ਹੈ।
ਤੇ ਮੈਂ ਸਾਰੇ ਕਿਤੇ ਜਾ ਆਇਆ, ਬਾਬਾ ਵਡਭਾਗ ਸਿੰਘ ਜਾ ਆਇਆ, ਜਿੱਥੇ ਅੰਮ੍ਰਿਤਸਰ, ਸਾਰਾ ਕਿਤੇ।
ਠੀਕ ਹੈ ਜੀ। ਠੀਕ ਹੈ ਜੀ।
ਵਧੀਆ, ਚਲੋ ਖੈਰ ਮੈਨੂੰ ਵੀ ਵਧੀਆ, ਸਾਰੇ ਕਿਤੇ ਜਿੱਥੇ ਕੋਈ ਕਹਿੰਦਾ ਸੀ ਉੱਥੇ ਚਲਾ ਜਾਂਦਾ ਸੀ। ਹਰ ਮਹੀਨੇ ਦੁੱਖ ਹੁੰਦਾ ਸੀ, ਮਾਲਕ ਦੇ ਵੀ ਅਸੀਂ ਜਾਂਦੇ ਸੀ।
ਠੀਕ ਹੈ। ਠੀਕ ਹੈ ਜੀ।
ਵੀ ਹਰ ਮਹੀਨੇ ਜਿੱਥੋਂ ਕਿਸੇ ਨੇ ਵੀ ਸਾਨੂੰ ਦੱਸਿਆ ਵੀ ਸੋਨੂ ਬਾਬਾ ਜੀ ਦਾ, ਆਪਣੇ ਬਨਾਰਸ ਦਾ ਬਾਬਾ ਜੀ ਦੀ ਗੱਦੀ ਦਾ।
ਠੀਕ ਹੈ। ਠੀਕ ਹੈ ਜੀ।
ਤੇ ਉਰੇ 1 ਰੁਪਈਆ ਮੇਰਾ ਲੱਗਿਆ ਨਹੀਂ।
ਠੀਕ ਹੈ ਜੀ।
1 ਰੁਪਈਆ ਵੀ। ਮੈਂ ਜਗ੍ਹਾ ਜਗ੍ਹਾ ਪੈਸੇ ਲਾ ਆਇਆ, ਘੱਟ ਤੋਂ ਘੱਟ 7-8 ਲੱਖ ਰੁਪਇਆ ਮੈਂ ਲਾਤਾ।
ਹਾਂਜੀ।
ਇਲਾਜ ਵੀ ਕਰਾ ਲਿਆ ਮੈਨੇ।
ਠੀਕ ਹੈ।
ਕੋਈ ਹੋਸਪਿਟਲ ਨਹੀਂ ਛੱਡਿਆ ਪਟਿਆਲੇ ਦਾ।
ਠੀਕ ਹੈ।
ਕੋਈ ਕੁਛ ਨਹੀਂ ਛੱਡਿਆ ਮੈਨੇ।
ਹਾਂਜੀ।
ਮੇਰਾ ਬਸ ਪਰਮਾਤਮਾ ਕਹਿੰਦਾ ਜਦੋਂ ਸਹਾਈ ਹੋਣਾ ਹੈ, ਇਸ ਗੱਦੀ ਤੋਂ ਹੋਇਆ ਸਹਾਈ।
ਠੀਕ ਹੈ।
ਜੋ ਬੋਲ ਰਿਹਾ ਉਹ ਸੱਚ ਹੈ ਸਾਰਾ।
ਤੇ ਹੁਣ ਬਾਬਾ ਜੀ ਦੀ ਬਾਗੜ ਦੀ ਯਾਤਰਾ ਹੈ।
ਬਾਗੜ ਦੀ ਯਾਤਰਾ।
3 ਸਾਲਾਂ ਤੋਂ ਫ੍ਰੀ ਸੇਵਾ ਚੱਲ ਰਹੀ ਬੱਸਾਂ ਦੀ।
ਹਾਂਜੀ, ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਪਿਛਲੇ ਸਾਲ ਵੀ ਗਏ ਸੀ ਅਸੀਂ।
ਠੀਕ ਹੈ ਜੀ।
ਬਹੁਤ ਵਧੀਆ ਸੰਗਤ ਗਈ ਸੀ ਤੇ ਵਧੀਆ ਦਰਸ਼ਨ ਹੋਏ ਬਾਬਾ ਜੀ ਦੇ।
ਠੀਕ ਹੈ ਜੀ।
ਵਧੀਆ ਸੇਵਾ ਨਿਭਾ ਰਹੇ ਹੈ।
ਠੀਕ ਹੈ।
ਸੋਨੂ ਬਾਬਾ ਜੀ।
ਠੀਕ ਹੈ।
ਮੈਨੂੰ ਬਹੁਤ ਕੁਛ ਮਿਲਿਆ ਇਸ ਗੱਦੀ ਤੋਂ, ਬਹੁਤ ਕੁਛ। ਮੈਨੂੰ ਜੋ ਬਚਨ ਕਰੇ ਗਏ ਸੀ, ਮੇਰੇ ਉਹ ਬਚਨ ਪੂਰੇ ਹੋਏ ਹੈ ਇਸ ਗੱਦੀ ਤੋਂ। ਜੋ ਜੋ ਬਚਨ ਪੂਰੇ ਹੋਏ ਹੈ। ਹਾਲੇ ਵੀ ਮੇਰੇ ਰਿਕਾਰਡਿੰਗਾਂ ਪਈਆਂ ਵੀ ਮੇਰੇ ਮੋਬਾਈਲ 'ਚ, ਵੀ ਕੋਈ ਸਾਬਤ ਕਰਦਾ ਵੀ ਝੂਠਾ ਹੈ। ਮੇਰੇ ਕੋਲ ਰਿਕਾਰਡਿੰਗ ਪਈ ਹੈ, ਜਿਹੜੇ ਜਿਹੜੇ ਬਚਨ ਹੋਏ ਆ, ਜਿਹੜੀ ਜਿਹੜੀ ਮੈਨੂੰ ਦੁਕਾਨ ਇਸ ਗੱਦੀ ਤੋਂ ਪਹਿਲਾਂ, 2 ਸਾਲ ਪਹਿਲਾਂ ਮੈਨੂੰ ਪਤਾ ਲੱਗ, ਇਹਨਾਂ ਨੇ ਦੱਸਤੀ ਸੀ ਵੀ ਤੈਨੂੰ ਇਹ ਵਾਲੇ, ਇਹ ਦੁਕਾਨ ਮਿਲੇਗੀ ਤੈਨੂੰ, ਇਹ ਤੇਰੀ ਦੁਕਾਨ ਮਿਲੇਗੀ। ਉਹੀ ਕੰਮ ਹੋਇਆ ਸਾਰਾ।
ਠੀਕ ਹੈ ਜੀ।
ਨਹੀਂ ਯਕੀਨ ਆਉਂਦਾ, ਬੀੜਾ ਰੋਡ ਤੇ ਦੁਕਾਨ ਹੈ, ਵਿੱਕੀ ਬੁਲਟ ਵਾਲਾ, ਜਿਹਨੂੰ ਮਰਜ਼ੀ ਪੁੱਛ ਲਓ।
ਠੀਕ ਹੈ ਜੀ।
ਦੁਕਾਨ ਤੇ ਜਦੋਂ ਮਰਜ਼ੀ ਆ ਕੇ ਦੁਕਾਨ ਦੇਖ ਲਓ, ਪੁੱਤਰ ਦੇਖ ਲਓ, ਸਭ ਕੁਛ ਪਰਮਾਤਮਾ ਨੇ ਸਭ ਕੁਛ ਦਿੱਤਾ ਇਸ ਗੱਦੀ ਤੋਂ ਮੈਨੂੰ।
ਹੁਣ ਬਾਗੜ ਜਾਣ ਬਾਰੇ ਕੀ ਕਹੋਗੇ ਜੀ?
ਬਾਗੜ 10ਵੇਂ ਮਹੀਨੇ 16 ਤਰੀਕ ਨੂੰ ਪੂਰੀ ਸੰਗਤ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਉਰੇ ਆਓ ਦਰਬਾਰ ਤੇ ਸੋਨੂ ਬਾਬਾ ਜੀ ਦੇ।